ਵਿਦੇਸ਼ ਗਏ ਬਹੁਤ ਸਾਰੇ ਲੋਕ ਵੀਡੀਓ ਸ਼ੇਅਰ ਕਰਕੇ ਜਾਂ ਆਪਣੇ ਦੋਸਤਾਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਦੱਸਦੇ ਹਨ ਕਿ ਜੇਕਰ ਤੁਹਾਡਾ ਇੰਡੀਆ ਪੰਜਾਬ ਵਿੱਚ ਕੰਮ ਸੈੱਟ ਹੈ ਤਾਂ ਤੁਸੀਂ ਇੱਥੇ ਵਿਦੇਸ਼ਾਂ ਵਿੱਚ ਨਾ ਆਓ, ਇੱਥੇ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ। ਪਰ ਕੁਝ ਲੋਕ ਆਪਣੇ ਸੈੱਟ ਕੰਮਕਾਰ ਛੱਡ ਕੇ ਵੀ ਵਿਦੇਸ਼ ਚਲੇ ਜਾਂਦੇ ਹਨ ਤੇ ਫਿਰ ਅਜਿਹੇ ਫਸਦੇ ਹਨ ਕਿ ਨਾ ਚਾਹੁੰਦੇ ਹੋਏ ਵੀ ਵਾਪਸ ਨਹੀਂ ਆਇਆ ਜਾਂਦਾ। ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵੀਡੀਓ ਵਿੱਚ ਕੁਝ ਲੋਕ ਕੈਨੇਡਾ ਵਿੱਚ ਸੇਬਾਂ ਦੇ ਬਾਗ ਵਿੱਚ ਕੰਮ ਕਰ ਰਹੇ ਹੁੰਦੇ ਹਨ। ਇਹਨਾਂ ਦਾ ਹੀ ਇੱਕ ਸਾਥੀ ਵੀਡੀਓ ਬਣਾਉਂਦਾ ਹੋਇਆ ਦੱਸਦਾ ਹੈ ਕਿ ਸਾਹਮਣੇ ਜਿਹੜੇ ਬਜ਼ੁਰਗ ਨੂੰ ਤੁਸੀਂ ਸੇਬ ਤੋੜਦੇ ਦੇਖ ਰਹੇ ਹੋ, ਇਸ ਨੂੰ ਪੰਜਾਬ ਵਿੱਚ ਸੱਤਰ ਕਿੱਲੇ ਆਉਂਦੇ ਹਨ, ਮਤਲਬ ਕਿ ਸੱਤਰ ਕਿੱਲਿਆਂ ਦਾ ਮਾਲਕ ਹੈ। ਇਸ ਦੇ ਨਾਲ ਹੀ ਇੱਕ ਹੋਰ ਵਿਅਕਤੀ ਵੱਲ ਕੈਮਰਾ ਕਰਦੇ ਹੋਏ ਦੱਸਦਾ ਹੈ ਕਿ ਇਹ ਵਿਅਕਤੀ ਪੰਜਾਬ ਵਿੱਚ ਐਸਡੀਓ ਸੀ। ਹੁਣ ਇੱਥੇ ਬਹੁਤ ਸਾਰੇ ਲੋਕ ਕਹਿਣਗੇ ਕਿ ਉਹ ਆਪਣੀ ਮਿਹਨਤ ਹੀ ਕਰ ਰਹੇ ਹਨ, ਇਸ ਵਿੱਚ ਕੀ ਬੁਰਾਈ ਹੈ। ਪਰ ਜੇਕਰ ਦੇਖਿਆ ਜਾਵੇ ਤਾਂ ਇਹੀ ਮਿਹਨਤ ਆਪਣੇ ਦੇਸ਼ ਪੰਜਾਬ ਵਿੱਚ ਵੀ ਕੀਤੀ ਜਾ ਸਕਦੀ ਸੀ। ਸੱਤਰ ਕਿੱਲਿਆਂ ਦਾ ਮਾਲਕ ਬੰਦਾ ਪੰਜਾਬ ਵਿੱਚ ਸੌਖਾ ਹੋਵੇਗਾ ਜਾਂ ਕੈਨੇਡਾ ਵਿੱਚ ਬਾਗਾਂ 'ਚੋਂ ਸੇਬ ਤੋੜ ਕੇ, ਇਹ ਤਾਂ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ। ਬਾਕੀ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਉਹਨਾਂ ਤੱਕ ਪਹੁੰਚ ਸਕੇ ਜਿਹੜੇ ਕੰਮਕਾਰ ਸੈੱਟ ਹੁੰਦੇ ਹੋਏ ਵੀ ਵਿਦੇਸ਼ ਜਾਣਾ ਚਾਹੁੰਦੇ ਹਨ।
ਗੋਰੇ ਬੰਦੇ ਦਾ ਪੁੱਤ ਬਣਾਉਂਦੇ ਨੇ ਗੋਰੇ। ਬਾਬੇ ਨਾਨਕ ਦੇ ਕਹੇ ਤੇ ਕੋਈ ਨਹੀਂ ਬਣਿਆ ਸਿੱਧਾ ਹੋਇਆ, ਗੋਰਿਆਂ ਨੇ ਗੋਡੀ ਲਵਾਈ ਆ।
ਹਾਂਜੀ, ਐਸਡੀਓ ਸਾਹਿਬ, ਇਹ ਸਾਡੇ ਐਸਡੀਓ ਸਾਹਿਬ ਨੇ। ਆ ਦੇਖੋ, ਸੱਤਰ ਕਿੱਲੇ ਦੇ ਮਾਲਕ।
ਹੋਰ ਵੀ ਇੱਧਰ ਮੇਰੇ ਵੱਲ ਨੂੰ ਕਰੀ। ਦੇਖ ਲਓ ਜੀ, ਦੇਖ ਲਓ, ਇਹ ਫਰੂਟ ਤੋੜ ਕੇ ਅਸੀਂ ਚਾਈਨਾ ਨੂੰ ਭੇਜਣਾ, ਚਾਈਨਾ ਨੂੰ।